ਜੈ ਗੁਰੂਦੇਵ।
ਧੰਨ ਗੁਰੂਦੇਵ।
ਜੈ ਭੀਮ।
ਜੈ ਭਾਰਤ।
ਸੋ ਅਸੀਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਦੋਂ ਦਾ ਹੀ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਜਿਹੜਾ ਪੂਰੇ ਪੰਜਾਬ ਦੇ ਹਰ ਕੋਨੇ ਵਿੱਚ ਜਿਹੜਾ ਆਇਆ, ਸੋ ਗੁਰੂ ਰਵਿਦਾਸ ਟਾਈਗਰ ਫੋਰਸ ਦੀਆਂ ਜਿੰਨੀਆਂ ਸਾਡੀ ਯੂਨਿਟ ਆ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ, ਸਾਰੇ ਸਾਥੀਆਂ ਨੂੰ ਜਿਹੜਾ ਕਿਹਾ ਗਿਆ ਸੀ ਵੀ ਜੋ ਵੀ ਆਪਣੇ ਕੋਲ ਸਰਦਾ ਆਪਾਂ ਜਿਹੜੇ ਆਪਣੇ ਪੰਜਾਬ ਦੀ ਲੋਕਾਂ ਦੀ ਜਿਹੜੀ ਆ ਸਹਾਇਤਾ ਕਰਨ ਵਾਸਤੇ ਜੋ ਵੀ ਸੇਵਾ ਹੋਵੇ, ਚਾਹੇ ਵੀ ਜੋ ਵੀ ਕੰਮ ਕਰਨਾ ਹੋਵੇ, ਨਾਲ ਜਿਹੜਾ ਸਾਥ ਦੇਣਾ। ਸੋ ਅਸੀਂ ਵੀ ਜਿਹੜੀ ਪੋਸਟ ਪਾਈ ਸੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਤੇ ਪਿੰਡ ਦੇ ਤਲਣ ਦੇ ਜਿੰਨੇ ਵੀ NRI ਵੀਰ ਆ, ਸਾਡੀ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਤੇ ਬਾਬਾ ਰਾਮ ਜੋਗੀ ਪੀਰ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਡੇ ਬੜੇ ਸਾਥੀਆਂ ਹੋਰਾਂ ਨੇ ਵੀ ਸਾਨੂੰ ਫੋਨ ਕੀਤਾ ਸੀ। ਸਾਡੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜਿਹੜੇ ਪ੍ਰਧਾਨ ਆ ਮਨੀਸ਼ ਕੌਲ ਜੀ, ਉਹਨਾਂ ਨੂੰ ਵੀ ਕਿਹਾ ਸੀਗਾ, ਉਹ ਵੀ ਸੇਵਾ ਦੇ ਲਈ ਜਿਹੜੇ ਆ ਲੱਗੇ ਆ। ਸੋ ਸਾਨੂੰ ਵੀ ਕਈ ਫੋਨ ਆਏ, ਅਸੀਂ ਵੀ ਜਿੰਨੇ ਜੋਗੇ ਹੋ ਸਕੇ ਸਹਾਇਤਾ ਜਿਹੜੀ ਪੰਜਾਬ ਦੀ ਕੀਤੀ ਆ, ਕਿਉਂਕਿ ਆਹ ਲੋੜ ਜਿਹੜੀ ਆ ਇਸ ਵਿੱਚ ਜਿਹੜੀ ਆ ਪੰਜਾਬ ਨੂੰ ਤੇ ਸਾਰੇ ਪੰਜਾਬੀਅਤ ਨੂੰ ਪਹਿਲ ਦੇਣੀ ਚਾਹੀਦੀ ਆ, ਕਿਉਂਕਿ ਜੋ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ ਬੇਗਮਪੁਰੇ ਦਾ, ਉਹ ਅੱਜ ਤੁਸੀਂ ਦੇਖ ਲਓ ਵੀ ਹਰ ਲੋਕ ਜਿਹੜੇ ਆ ਅੱਗੇ ਆ ਰਹੇ ਆ, ਚਾਹੇ ਉਹ ਸਿੱਖ ਜਥੇਬੰਦੀਆਂ ਹੋਣ, ਚਾਹੇ ਕ੍ਰਿਸਚਨ ਭਾਈਚਾਰਾ ਹੋਵੇ, ਚਾਹੇ ਮੁਸਲਮ ਭਾਈਚਾਰਾ ਹੋਵੇ, ਚਾਹੇ ਰਵਿਦਾਸੀਆ ਭਾਈਚਾਰਾ ਹੋਵੇ, ਚਾਹੇ ਵਾਲਮੀਕੀ ਭਾਈਚਾਰਾ ਹੋਵੇ, ਚਾਹੇ ਸਤਿਗੁਰੂ ਕਬੀਰ ਭਾਈਚਾਰਾ ਹੋਵੇ, ਕਿਉਂਕਿ ਸਾਰਿਆਂ ਨੇ ਆਪਣੀ ਆਪਣੀ ਜਾਤ ਪਾਤ ਪਿੱਛੇ ਛੱਡ ਕੇ ਸਿਰਫ ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਆ ਹਰ ਵਰਗ ਜਿਹੜਾ ਆ ਉਹ ਜਿੰਦ ਜਾਨ ਆਪਣੀ ਜਿੰਨੇ ਵੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਕਈ ਲੋਕਾਂ ਦੇ ਤਾਂ ਇੰਨਾਂ ਦੇ ਏਰੀਏ ਆ ਜਿਨ੍ਹਾਂ ਦੇ ਵਿੱਚ ਲਾਈਟ ਦੀ ਵਿਵਸਥਾ ਬੰਦ ਹੋਈ ਆ, ਸਾਰੇ ਛੱਤਾਂ ਦੇ ਉੱਪਰ ਜਿਹੜੀਆਂ ਰਾਤ ਕੱਟਣੀ। ਤੁਹਾਨੂੰ ਦੇਖ ਲਓ ਵੀ ਸੰਸਾਰ ਦੇ ਵਿੱਚ, ਪੰਜਾਬ ਦੇ ਵਿੱਚ ਆਪਾਂ ਦੇਖੀਏ, ਜੇਕਰ ਇੱਕ ਦਿਨ ਲਾਈਟ ਚੱਲ ਜਾਂਦੀ ਕੀ ਮਾਹੌਲ ਹੁੰਦਾ। ਸੋ ਸਾਨੂੰ ਸਾਰਿਆਂ ਨੂੰ ਸੰਤ ਸਮਾਜ ਨੇ ਵੀ, ਸਾਡੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ 108 ਸੰਤ ਕੁਲਵੰਤ ਰਾਮ ਜੀ ਨੇ, ਉਹਨਾਂ ਨੇ ਵੀ ਪੋਸਟ ਪਾਈ ਸੀ। ਡੇਰਾ ਸੱਚਖੰਡ ਬੱਲਾਂ ਆਪਣੇ ਪੰਡਵਾ ਡੇਰੇ ਤੋਂ ਵੀ ਆਈ ਸੀ ਤੇ ਡੇਰਾ ਸੱਚਖੰਡ ਬੱਲਾਂ ਜੋ ਸਾਡਾ ਰਵਿਦਾਸੀਆ ਸਮਾਜ ਦਾ ਧੁਰਾ ਆ, ਉਹਨਾਂ ਨੇ ਵੀ ਲਗਾਤਾਰ ਜਿਹੜੇ ਆ ਸੰਗਤਾਂ ਵਾਸਤੇ ਜਿਹੜੇ ਆ ਉਹ ਲੰਗਰ ਦੀ ਵਿਵਸਥਾ ਕੀਤੀ ਗਈ ਆ। ਡੇਰਾ ਸਾਡੇ ਪਠਾਨਕੋਟ ਤੋਂ ਗੁਰਦੀਪ ਗਿਰੀ ਮਹਾਰਾਜ ਵੀ ਉੱਥੇ ਵੀ ਦੇਖਿਆ ਵੀ ਜਿਹੜੀ ਜਗ੍ਹਾ ਗੁਰੂ ਰਵਿਦਾਸ ਮਹਾਰਾਜ ਦੀ, ਉਹ ਜਿਹੜੀ ਪਾਣੀ ਦੇ ਨਾਲ ਕਾਫੀ ਜਿਹੜੀ ਚੀਜ਼ ਥੱਲੇ ਆਈ ਤੇ ਮਹਾਰਾਜ ਦੀ ਵੀਡੀਓ ਵੀ ਦੇਖੀ ਸੀਗੀ, ਕਾਫੀ ਨੁਕਸਾਨ ਜਿਹੜਾ ਉੱਥੇ ਵੀ ਗੁਰੂ ਘਰ ਦੇ ਨਾਲ ਜਿਹੜੀ ਜਗ੍ਹਾ ਦਾ ਵੀ ਹੋਇਆ, ਕਿਉਂਕਿ ਕੁਦਰਤ ਦੇ ਅੱਗੇ ਕੋਈ ਵੀ ਨਹੀਂ ਹੈਗਾ। ਸੋ ਸਾਨੂੰ ਸਾਰਿਆਂ ਨੂੰ ਪੰਜਾਬੀਅਤ ਨੂੰ, ਆਪਣੀ ਜਾਤ ਪਾਤ ਨੂੰ ਫੇਰ ਦੁਬਾਰਾ ਕਹਿੰਦਾ ਵੀ ਆਪਾਂ ਆਪਣੀ ਆਪਣੀ ਜਿਹੜੀ ਮੈਂ ਆ ਛੱਡ ਕੇ ਆਪਣੇ ਪੰਜਾਬ ਨੂੰ ਬਚਾਉਣ ਦੀ ਜਿਹੜੀ ਹਰ ਜੋ ਵੀ ਕੋਸ਼ਿਸ਼ ਹੋ ਸਕੇ ਆਪਾਂ ਕਰੀਏ। ਸੋ ਮੈਂ ਆਪਣੇ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਥੀਆਂ ਨੂੰ ਵੀ ਇਹੀ ਕਹਿੰਦਾ ਵੀ ਜਿੱਥੇ ਕਿਤੇ ਤੁਹਾਨੂੰ ਮੌਕਾ ਮਿਲਦਾ ਆਪਾਂ ਪੰਜਾਬ ਦੀ ਬਾਂਹ ਫੜੀਏ। ਸੋ ਹੜ੍ਹ ਪੀੜਤਾਂ ਦੇ ਵਿੱਚ ਲੋਕਾਂ ਦੇ ਜਾਣਾਂਗੇ। ਸੋ ਸਾਡੇ ਨਾਲ ਵੀ ਜਿਹੜੀ ਪੋਸਟ ਦੇ ਉੱਪਰ ਨੰਬਰ ਦਿੱਤਾ ਸੀ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਵੀ, ਕੋਈ ਵੀ ਸੱਦ ਸਕੇ ਸਾਨੂੰ ਸੱਦ ਸਕਦਾ, ਦੱਸ ਸਕਦਾ ਕਿੱਥੇ ਜਾਣਾ, ਕੋਈ ਸਮਾਨ ਦੀ ਲੋੜ ਹੈ ਦੀ, ਤੇ ਅਸੀਂ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਹਾਂ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰੂਦੇਵ, ਜੈ ਭੀਮ,
ਜੈ ਭਾਰਤ।